ਘਰ ਦੇ ਵਿੱਚ ਜਿਹੜੀ ਸੇਵਾ ਕੀਤੀ ਹੋਈ ਨਾ, ਇਹ ਮਾਲਕ ਦੇ ਦਰ ਤੇ ਜਦੋਂ ਪ੍ਰਵਾਨ ਹੋਵੇ ਨਾ, ਤੇ ਗੁਰੂ ਘਰ ਦੇ ਵਿੱਚ ਘੋੜਿਆਂ ਦੀ ਲਿੱਦ ਚੁੱਕਣ ਵਾਲੇ ਦੇ ਅੱਗੇ ਬਾਦਸ਼ਾਹ ਪਿਆ ਝੁਕਦਾ, ਉਹਨੂੰ ਬਾਦਸ਼ਾਹੀਆਂ ਪਈਆਂ ਮਿਲਦੀਆਂ ਨੇ। ਗੁਰੂ ਨਾਨਕ ਦੇ ਘਰ ਦੇ ਵਿੱਚ ਭਾਂਡਿਆਂ ਦੀ ਸੇਵਾ ਕਰਨ ਵਾਲੇ ਨੂੰ ਇੱਕ ਰੂਹਾਨੀਅਤ ਸਿੱਖ ਦੀ ਪ੍ਰਾਪਤੀ ਪਈ ਹੁੰਦੀ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ ਗਾਗਰ ਢੋਣ ਵਾਲੇ ਨੂੰ ਗੁਰੂ ਨਾਨਕ ਦੇ ਘਰ ਦੀ ਗੁਰਿਆਈ ਵੀ ਮਿਲਦੀ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ ਸੇਵਾ ਕਰਨ ਵਾਲੇ ਨੂੰ ਸਤਿਗੁਰੂ ਆਪਣਾ ਰੂਪ ਪਿਆ ਬਣਾਉਂਦੇ ਨੇ, ਆਪਣਾ ਰੂਪ ਬਣਾ ਕੇ ਉਸ ਨੂੰ ਪਾਤਸ਼ਾਹੀ ਪਈ ਦਿੰਦੇ ਨੇ। ਇਹ ਹੈ ਸੇਵਾ ਦਾ ਮਹੱਤਵ। ਤੇ ਅੱਜ ਦਾ ਜਿਹੜਾ ਸ਼ਬਦ ਹੈ, ਅੱਜ ਦੇ ਸ਼ਬਦ ਦੇ ਵਿੱਚ ਮੇਰੇ ਸਤਿਗੁਰਾਂ ਨੇ ਇਹੀ ਬਖਸ਼ਿਸ਼ ਕੀਤੀ ਹੈ, ਕਹਿੰਦੇ ਗੁਰ ਕੈ ਗ੍ਰਹਿ ਸੇਵਕ ਜੋ ਰਹੈ। ਕਹਿੰਦੇ ਜਿਹੜਾ ਗੁਰੂ ਦੇ ਗ੍ਰਹਿ ਦੇ ਵਿੱਚ, ਗ੍ਰਹਿ ਦਾ ਅਰਥ ਹੁੰਦਾ ਹੈ ਘਰ, ਤੇ ਘਰ ਦੇ ਵਿੱਚ ਆਪਾਂ ਕਿਵੇਂ ਰਹਿ ਸਕਦੇ ਹਾਂ, ਗੁਰੂ ਦੇ ਘਰ ਦੇ ਵਿੱਚ ਕਿਵੇਂ ਰਹਿ ਸਕਦੇ ਹਾਂ? ਇਹ ਨਹੀਂ ਵੀ ਜਿਹੜਾ 24 ਘੰਟੇ ਗੁਰੂ ਘਰ